ਹੈਲੋ एवਰੀਵਨ, ਸਵਾਗਤ ਹੈ ਤੁਹਾਡਾ Gurarsh channel ਤੇ। ਅੱਜ ਅਸੀਂ ਮਾਂ ਬੋਲੀ ਕਿਤਾਬ ਵਿੱਚੋਂ ਸਫਾ ਨੰਬਰ 32, ਸਫਾ ਨੰਬਰ 32, ਮਾਤਰਾ ਲਾਂ, ਉਸ ਦੀ reading ਕਰਾਂਗੇ। ਲਾਂ ਮਾਤਰਾ, ਸਫਾ ਨੰਬਰ 32। ਬੱਬਾ ਲੱਲੇ ਲਾਵਾਂ ਲੇ ਡੱਡਾ ਬਲੇਡ। ਪੱਪਾ ਲੱਲੇ ਲਾਵਾਂ ਲੇ ਟੈਂਕਾ ਪਲੇਟ। ਗੱਗਾ ਹਾਹੇ ਸਰਹੀ ਨਾਣੇ ਲਾਵਾਂ ਨੇ ਗਹਿਣੇ। ਥੱਥੇ ਕੰਨਾ ਥਾ ਨਾਣੇ ਲਾਵਾਂ ਨੇ ਦੱਦੇ ਕੰਨਾ ਦਾ ਰਾਰਾ ਥਾਣੇਦਾਰ, ਥਾਣੇਦਾਰ। ਪੱਪਾ ਹਾਹੇ ਸਰਹੀ ਰਾਰੇ ਲਾਵਾਂ ਰੇ ਦੱਦੇ ਕੰਨਾ ਦਾ ਰਾਰਾ ਪਹਿਰੇਦਾਰ, ਪਹਿਰੇਦਾਰ। ਬਲੇਡ, ਪਲੇਟ, ਗਹਿਣੇ, ਥਾਣੇਦਾਰ, ਪਹਿਰੇਦਾਰ। ਹਾਹਾ ਨੰਨੇ ਲਾਵਾਂ ਨੇ ਰਾਰੇ ਕੰਨਾ ਰਾ ਹਨੇਰਾ। ਸੱਸਾ ਵਾਵੇ ਲਾਵਾਂ ਵੇ ਰਾਰੇ ਕੰਨਾ ਰਾ ਸਵੇਰਾ। ਬੱਬਾ ਨੰਨੇ ਲਾਵਾਂ ਨੇ ਰਾਰੇ ਕੰਨਾ ਰਾ ਬਨੇਰਾ। ਬੱਬਾ ਟੈਂਕੇ ਲਾਵਾਂ ਟੇ ਰਾਰੇ ਕੰਨਾ ਰਾ ਬਟੇਰਾ। ਬੱਬਾ ਸੱਸੇ ਲਾਵਾਂ ਸੇ ਰਾਰੇ ਕੰਨਾ ਰਾ ਬਸੇਰਾ। ਲੱਲਾ ਵਾਵੇ ਲਾਵਾਂ ਵੇ ਰਾਰੇ ਕੰਨਾ ਰਾ ਲਵੇਰਾ। ਬੱਬਾ ਥੱਥੇ ਲਾਵਾਂ ਥੇ ਰਾਰੇ ਲਾਵਾਂ ਰੇ ਬਥੇਰੇ। ਸੱਸਾ ਵਾਵੇ ਲਾਵਾਂ ਵੇ ਰਾਰੇ ਲਾਵਾਂ ਰੇ ਸਵੇਰੇ। ਕੱਕਾ ਰਾਰੇ ਲਾਵਾਂ ਰੇ ਲੱਲੇ ਲਾਵਾਂ ਲੇ ਕਰੇਲੇ। ਜੱਜਾ ਲੱਲੇ ਲਾਵਾਂ ਲੇ ਬੱਬੇ ਬਿਹਾਰੀ ਬੀ ਜਲੇਬੀ। ਪੱਪਾ ਲੱਲੇ ਲਾਵਾਂ ਲੇ ਠੱਠੇ ਬਿਹਾਰੀ ਠੀ ਪਲੇਠੀ। ਸੱਸਾ ਲੱਲੇ ਲਾਵਾਂ ਲੇ ਟੈਂਕੇ ਬਿਹਾਰੀ ਟੀ ਸਲੇਟੀ। ਚੱਚਾ ਮੰਮੇ ਲਾਵਾਂ ਮੇ ਲੱਲੇ ਬਿਹਾਰੀ ਲੀ ਚਮੇਲੀ। ਪੱਪਾ ਹਾਹੇ ਲਾਵਾਂ ਹੇ ਲੱਲੇ ਬਿਹਾਰੀ ਲੀ ਪਹੇਲੀ। ਹਾਹਾ ਥੱਥੇ ਲਾਵਾਂ ਥੇ ਲੱਲੇ ਬਿਹਾਰੀ ਲੀ ਹਥੇਲੀ। ਹਨੇਰਾ, ਸਵੇਰਾ, ਬਨੇਰਾ।
ਬਟੇਰਾ, ਬਸੇਰਾ, ਲਵੇਰਾ, ਬਥੇਰੇ, ਸਵੇਰੇ, ਕਰੇਲੇ, ਜਲੇਬੀ, ਪਲੇਠੀ, ਸਲੇਟੀ, ਚਮੇਲੀ, ਪਹੇਲੀ, ਹਥੇਲੀ। ਨੈਕਸਟ ਹੈ ਚਾਰ ਅੱਖਰੀ ਸ਼ਬਦ ਲਾ ਮਾਤਰਾ। ਠੱਠੇ ਲਾਵਾਂ ਠੇ, ਕੱਕੇ ਲਾਵਾਂ ਕੇ, ਠੇਕੇ, ਦੱਦੇ ਕੰਨਾ ਦਾ ਰਾਰਾ ਦਾਰ, ਠੇਕੇਦਾਰ। ਥੱਥੇ ਕੰਨਾ ਥਾਂ, ਨਾਣੇ ਲਾਵਾਂ ਣੇ, ਦੱਦੇ ਕੰਨਾ ਦਾ ਰਾਰਾ, ਥਾਣੇਦਾਰ। ਦੱਦੇ ਲਾਵਾਂ ਦੇ ਨਾਣਾ, ਦੱਦੇ ਕੰਨਾ ਦਾ ਰਾਰਾ, ਦੇਣਦਾਰ। ਠੇਕੇਦਾਰ, ਥਾਣੇਦਾਰ, ਦੇਣਦਾਰ। ਹਾਹਾ ਰਾਰਾ, ਮੰਮੇ ਲਾਵਾਂ ਮੇ ਛੱਛਾ, ਹਰਮੇਸ਼। ਕੱਕਾ ਮੰਮਾ, ਲੱਲੇ ਲਾਵਾਂ ਲੇ ਛੱਛਾ, ਕਮਲੇਸ਼। ਦੱਦਾ ਰਾਰਾ, ਵਾਵੇ ਲਾਵਾਂ ਵੇ ਛੱਛਾ, ਦਰਵੇਸ਼। ਹਰਮੇਸ਼, ਕਮਲੇਸ਼, ਦਰਵੇਸ਼। ਦੱਦਾ ਛੱਛਾ, ਮੰਮੇ ਲਾਵਾਂ ਮੇ ਛੱਛਾ, ਦਸ਼ਮੇਸ਼। ਊੜੇ ਔਂਕੜ ਊ, ਪੱਪਾ, ਦੱਦੇ ਲਾਵਾਂ ਦੇ ਛੱਛਾ, ਉਪਦੇਸ਼। ਸੱਸਾ ਰਾਰਾ, ਵਾਵੇ ਲਾਵਾਂ ਵੇ ਛੱਛਾ, ਸਰਵੇਸ਼। ਦਸ਼ਮੇਸ਼, ਉਪਦੇਸ਼, ਸਰਵੇਸ਼। ਸੱਸੇ ਔਂਕੜ ਸੂ, ਖੱਖਾ, ਦੱਦੇ ਲਾਵਾਂ ਦੇ ਵਾਵਾ, ਸੁਖਦੇਵ। ਬੱਬਾ ਲੱਲਾ, ਦੱਦੇ ਲਾਵਾਂ ਦੇ ਵਾਵਾ, ਬਲਦੇਵ। ਜੱਜਾ ਮੰਮਾ, ਛੱਛੇ ਲਾਵਾਂ ਛੇ ਦੱਦਾ, ਜਮਸ਼ੇਦ। ਸੁਖਦੇਵ, ਬਲਦੇਵ, ਜਮਸ਼ੇਦ। ਪੱਪਾ ਰਾਰੇ ਲਾਵਾਂ ਰੇ, ਛੱਛੇ ਕੰਨਾ ਸ਼ਾ ਨੰਨਾ, ਪਰੇਸ਼ਾਨ। ਸੱਸੇ ਔਂਕੜ ਸੂ, ਲੱਲੇ ਲਾਵਾਂ ਲੇ, ਮੰਮੇ ਕੰਨਾ ਮਾ ਨੰਨਾ, ਸੁਲੇਮਾਨ। ਮੰਮੇ ਲਾਵਾਂ ਮੇ, ਜ਼ੱਜ਼ਾ, ਬਾਬੇ ਕੰਨਾ ਬਾ ਨੰਨਾ, ਮੇਜ਼ਬਾਨ। ਪਰੇਸ਼ਾਨ, ਸੁਲੇਮਾਨ, ਮੇਜ਼ਬਾਨ। ਠੇਕੇਦਾਰ, ਥਾਣੇਦਾਰ, ਦੇਣਦਾਰ। ਹਰਮੇਸ਼, ਕਮਲੇਸ਼, ਦਰਵੇਸ਼। ਦਸ਼ਮੇਸ਼, ਉਪਦੇਸ਼, ਸਰਵੇਸ਼। ਸੁਖਦੇਵ, ਬਲਦੇਵ, ਜਮਸ਼ੇਦ। ਪਰੇਸ਼ਾਨ, ਸੁਲੇਮਾਨ, ਮੇਜ਼ਬਾਨ। ਹੁਣ ਅਸੀਂ ਇਸ ਦੀ ਵਾਕ ਰਚਨਾ ਪੜ੍ਹਾਂਗੇ।
ਬੱਬਾ ਲੱਲਾ ਦੱਦੇ ਲਾਵਾਂ ਦੇ ਵਾਵਾ ਬਲਦੇਵ, ਛੱਛਾ ਹਾਹੇ ਸਿਹਾਰੀ ਹੀ ਰਾਰਾ ਸ਼ਹਿਰ, ਦੱਦੇ ਕੰਨਾ ਦਾ ਦਾ, ਥੱਥੇ ਕੰਨਾ ਥਾ, ਨਾਣੇ ਲਾਵਾਂ ਨੇ, ਦੱਦੇ ਕੰਨਾ ਦਾ ਰਾਰਾ ਥਾਣੇਦਾਰ, ਹਾਹੇ ਦੁਲਾਵਾਂ ਹੈ ਹੈ। ਬਲਦੇਵ ਸ਼ਹਿਰ ਦਾ ਥਾਣੇਦਾਰ ਹੈ। ਊੜੇ ਔਂਕੜ ਊ, ਹਾਹਾ ਉਹ, ਖੱਖੇ ਕੰਨਾ ਖਾ, ਕੱਕੇ ਬਿਹਾਰੀ ਕੀ ਖਾਕੀ, ਕੱਕਾ ਪੱਪਾ ੜਾੜੇ ਲਾਵਾਂ ੜੇ ਕੱਪੜੇ, ਪੱਪਾ ਹਾਹੇ ਸਿਹਾਰੀ ਹੀ ਨੰਨਾ ਦੱਦੇ ਕੰਨਾ ਦਾ ਪਹਿਨਦਾ, ਹਾਹੇ ਦੁਲਾਵਾਂ ਹੈ ਹੈ। ਉਹ ਖਾਕੀ ਕੱਪੜੇ ਪਹਿਨਦਾ ਹੈ। ਊੜੇ ਔਂਕੜ ਊ, ਹਾਹਾ ਉਹ, ਸੱਸਾ ਮੰਮਾ ਛੱਛੇ ਲਾਵਾਂ ਸ਼ੇ ਰਾਰਾ ਸਮਸ਼ੇਰ, ਦੱਦੇ ਕੰਨਾ ਦਾ ਦਾ, ਬੱਬੇ ਲਾਵਾਂ ਬੇ, ਲੱਲੇ ਬਿਹਾਰੀ ਲੀ ਬੇਲੀ, ਹਾਹੇ ਦੁਲਾਵਾਂ ਹੈ ਹੈ। ਉਹ ਸਮਸ਼ੇਰ ਦਾ ਬੇਲੀ ਹੈ। ਸੱਸਾ ਮੰਮਾ ਛੱਛੇ ਲਾਵਾਂ ਸ਼ੇ ਰਾਰਾ ਸਮਸ਼ੇਰ, ਈੜੀ ਸਿਹਾਰੀ ਈ ਕੱਕਾ ਇੱਕ, ਠੱਠੇ ਲਾਵਾਂ ਠੇ, ਕੱਕੇ ਲਾਵਾਂ ਕੇ ਠੇਕੇ, ਦੱਦੇ ਕੰਨਾ ਦਾ ਰਾਰਾ ਦਾਰ, ਠੇਕੇਦਾਰ, ਹਾਹੇ ਦੁਲਾਵਾਂ ਹੈ ਹੈ। ਸ਼ਮਸ਼ੇਰ ਇੱਕ ਠੇਕੇਦਾਰ ਹੈ। ਊੜੇ ਔਂਕੜ ਊ, ਹਾਹਾ ਉਹ, ਵਾਵੇ ਉੱਤੇ ਅੱਧਕ ਡੱਡੇ ਲਾਵਾਂ ਡੇ ਵੱਡੇ, ਵਾਵੇ ਉੱਤੇ ਅੱਧਕ ਡੱਡੇ ਲਾਵਾਂ ਡੇ ਵੱਡੇ, ਠੱਠੇ ਲਾਵਾਂ ਠੇ, ਕੱਕੇ ਲਾਵਾਂ ਕੇ ਠੇਕੇ, ਕੱਕਾ ਰਾਰਾ ਦੱਦੇ ਕੰਨਾ ਦਾ ਕਰਦਾ, ਹਾਹੇ ਦੁਲਾਵਾਂ ਹੈ ਹੈ। ਉਹ ਵੱਡੇ ਵੱਡੇ ਠੇਕੇ ਕਰਦਾ ਹੈ। ਸੱਸੇ ਔਂਕੜ ਸੂ, ਲੱਲੇ ਲਾਵਾਂ ਲੇ, ਮੰਮੇ ਕੰਨਾ ਮਾ ਨੰਨਾ ਸੁਲੇਮਾਨ, ਤੱਤੇ ਲਾਵਾਂ ਤੇ ਤੇ, ਹਾਹਾ ਰਾਰਾ ਮੰਮੇ ਲਾਵਾਂ ਮੇ ਛੱਛਾ ਹਰਮੇਸ਼, ਵਾਵੇ ਬਿਹਾਰੀ ਵੀ ਵੀ, ਊੜੇ ਔਂਕੜ ਊ ਸੱਸਾ ਉਸ, ਦੱਦੇ ਲਾਵਾਂ ਦੇ ਦੇ, ਬੱਬੇ ਲਾਵਾਂ ਬੇ, ਲੱਲੇ ਬਿਹਾਰੀ ਲੀ ਬੇਲੀ, ਹਾਹਾ ਨੰਨਾ ਹਨ। ਸੁਲੇਮਾਨ ਤੇ ਹਰਮੇਸ਼ ਵੀ ਉਸਦੇ ਬੇਲੀ ਹਨ। ਥੱਥੇ ਕੰਨਾ ਥਾਂ, ਨਾਣੇ ਲਾਵਾਂ ਨੇ ਥਾਣੇ, ਦੱਦੇ ਕੰਨਾ ਦਾ ਰਾਰਾ ਦਾਰ, ਥਾਣੇਦਾਰ। ਥੱਥੇ ਕੰਨਾ ਥਾ, ਨਾਣੇ ਲਾਵਾਂ ਨੇ ਥਾਣੇ, ਐੜੇ ਕੰਨਾ ਆ, ਈੜੀ ਸਿਹਾਰੀ ਈ, ਐੜੇ ਕੰਨਾ ਆ, ਆਇਆ। ਥਾਣੇਦਾਰ ਥਾਣੇ ਆਇਆ।
ਜੱਜੇ ਲਾਵਾਂ ਜੇ, ਬੱਬਾ ਜੇਬ, ਕੱਕਾ ਤੱਤਾ ਰਾਰੇ ਕੰਨਾ ਰਾ, ਕਤਰਾ, ਜੇਬ ਕਤਰਾ। ਦੱਦੇ ਲਾਵਾਂ ਦੇ, ਖੱਖਾ ਦੇਖ, ਘੱਗਾ ਬੱਬਾ ਰਾਰੇ ਕੰਨਾ ਰਾ, ਈੜੀ ਸਿਹਾਰੀ ਈ, ਐੜੇ ਕੰਨਾ ਆ, ਘਬਰਾਇਆ, ਘਬਰਾਇਆ। ਜੇਬ ਕਤਰਾ ਦੇਖ ਘਬਰਾਇਆ। ਊੜੇ ਔਂਕੜ ਊ, ਸੱਸਾ ਨੰਨੇ ਲਾਵਾਂ ਨੇ, ਉਸਨੇ, ਚੱਚੇ ਔਂਕੜ ਚੁ, ਉੱਤੇ ਅੱਧਕ ਕੱਕਾ ਚੁੱਕ, ਕੱਕੇ ਲਾਵਾਂ ਕੇ, ਕੇ, ਜੱਜੇ ਲਾਵਾਂ ਜੇ, ਲੱਲਾ ਜੇਲ, ਵਾਵੇ ਸਿਹਾਰੀ ਵੀ, ਚੱਚਾ ਵਿੱਚ, ਪੱਪੇ ਕੰਨਾ ਪਾ, ਈੜੀ ਸਿਹਾਰੀ ਈ, ਐੜੇ ਕੰਨਾ ਆ, ਪਾਇਆ। ਉਸਨੇ ਚੁੱਕ ਕੇ ਜੇਲ੍ਹ ਵਿੱਚ ਪਾਇਆ। ਬਲਦੇਵ ਸ਼ਹਿਰ ਦਾ ਥਾਣੇਦਾਰ ਹੈ। ਉਹ ਖਾਕੀ ਕੱਪੜੇ ਪਹਿਨਦਾ ਹੈ। ਉਹ ਸ਼ਮਸ਼ੇਰ ਦਾ ਬੇਲੀ ਹੈ। ਸ਼ਮਸ਼ੇਰ ਇੱਕ ਠੇਕੇਦਾਰ ਹੈ। ਉਹ ਵੱਡੇ ਵੱਡੇ ਠੇਕੇ ਕਰਦਾ ਹੈ। ਸੁਲੇਮਾਨ ਤੇ ਹਰਮੇਸ਼ ਵੀ ਉਸਦੇ ਬੇਲੀ ਹਨ। ਥਾਣੇਦਾਰ ਥਾਣੇ ਆਇਆ। ਜੇਬ ਕਤਰਾ ਦੇਖ ਘਬਰਾਇਆ। ਉਸਨੇ ਚੁੱਕ ਕੇ ਜੇਲ੍ਹ ਵਿੱਚ ਪਾਇਆ। ਸੋ ਬੱਚਿਓ, ਤੁਸੀਂ ਵੀ ਇਸ ਪੇਜ ਦੀ reading ਕਰਨੀ ਹੈ। ਜਿੰਨੀ reading ਕਰੋਗੇ, ਉਨੀ ਹੀ ਤੁਹਾਡੀ ਮਾਤਰਾਵਾਂ ਦੀ ਜੋ ਰੈਕੋਗਨੀਸ਼ਨ ਹੈ, ਉਹ ਵਧੇਗੀ ਤੇ ਮਾਤਰਾ ਦਾ ਗਿਆਨ ਤੁਹਾਨੂੰ ਜ਼ਿਆਦਾ ਮਿਲੇਗਾ। ਇਸ ਲਈ bookreading ਕਰਨੀ ਬਹੁਤ ਜ਼ਰੂਰੀ ਹੈ। ਤੇ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਕੋਈ ਵੀ ਵੀਡੀਓ ਨੂੰ ਲਾਈਕ ਨਹੀਂ ਕਰਦਾ, ਵੀਡੀਓ ਦੇਖ ਕੇ ਇਸੇ ਤਰ੍ਹਾਂ ਹੀ ਚਲੇ ਜਾਂਦੇ ਹੋ। ਪਲੀਜ਼, ਤੁਹਾਡੇ ਅੱਗੇ ਰਿਕੁਐਸਟ ਹੈ ਕਿ ਤੁਸੀਂ ਜਦੋਂ ਵੀ ਇਸ ਚੈਨਲ ਤੇ ਆਉਂਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਧੰਨਵਾਦ।